ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਪਿੰਡ ਰੋਡੇ ਦੇ ਵਿੱਚ। ਰੋਡੇ ਪਿੰਡ ਦੇ ਵਿੱਚ ਆ, ਜ਼ਿਲ੍ਹੇ ਮੋਗੇ ਦਾ ਪਿੰਡ ਆ, ਬਾਘੇ ਪੁਰਾਣੇ ਸ਼ਹਿਰ ਦਾ ਗਵਾਂਢੀ ਪਿੰਡ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਘਰੇਲੂ ਪਰਿਵਾਰ ਆ ਤੇ ਇੱਕ ਚੰਗੇ ਘਰਾਣੇ ਦੀ, ਚੰਗੇ ਖਾਨਦਾਨ ਦੀ, ਚੰਗੇ ਸੀਮਨ ਦੀ, ਵੀ ਮੰਨ ਲਓ ਕਹਿਣ ਤੋਂ ਭਾਵ ਜਿਹੜੇ ਸੀਮਨ ਦੀ ਇਹ ਆਪ ਆ ਉਹਦਾ ਵੀ ਰਿਕਾਰਡ ਮਿਲੂਗਾ, ਜਿਹੜਾ ਅੱਗੇ ਇਹਨੂੰ ਲੱਗਿਆ ਉਹ ਵੀ ਮਿਲੂਗਾ। ਵੀ ਕਹਿਣ ਤੋਂ ਭਾਵ ਇਹ ਆ ਵੀ ਪੂਰੀ ਦੁੱਧ ਜਿਹੜੀ ਲੈਣ ਆ ਉਹ ਤੁਹਾਨੂੰ ਮਿਲੂਗੀ ਇਸ ਮਹਿ ਦੇ ਵਿੱਚ। ਸਾਰੀ ਗੱਲਬਾਤ ਕਰਦੇ ਆ ਆਪਾਂ ਵੀਰ ਦੇ ਨਾਲ, ਕਿਹੜੇ ਘਰੇ ਖੜੀ ਆ, ਕੀ ਨਾਮ ਆ। ਅੱਜ ਮੈਂ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਆ ਵੀਰੇ?
ਵਧੀਆ ਜੀ, ਵਧੀਆ।
ਸਿਹਤਾਂ ਦੇ ਪਰਿਵਾਰ ਸੀ ਚੜ੍ਹਦੀ ਕਲਾ ਚ ਆ।
ਹਾਂਜੀ ਹਾਂਜੀ।
ਅੱਛਾ ਵੀਰੇ, ਇੱਕ ਵਾਰੀ ਨਾਮ ਦੱਸ ਦਈਏ।
ਨਾਮ ਮੇਰਾ ਮਨਰਾਜ ਵੀਰੇ।
ਮਨਰਾਜ। ਮਨਰਾਜ ਬਾਈ, ਜਿਹੜੀ ਮੈਂ ਆ ਫਿਰ ਇਹ ਤਾਂ ਆਪਣੇ ਯਾਰ ਦੋਸਤ ਦੀ ਆ ਨਾ ਬਾਈ।
ਹਾਂਜੀ ਹਾਂਜੀ।
ਇਹ ਬਾਈ ਦਾ ਕੀ ਨਾਮ ਆ?
ਇਹਦਾ ਬੋਰਡ ਜੀ।
ਬੋਰਡ। ਜਿਹੜੇ ਮਤਲਬ ਕਈ ਵਾਰੀ ਫੋਨ ਨਹੀਂ ਲੱਗਦਾ ਹੁੰਦਾ, ਉਨੀ ਕੀ ਰੇਂਜ ਦੀ ਦਿੱਕਤ ਪੈ ਜਾਂਦੀ, ਫਿਰ ਕੀ ਮੈਂ ਵੇਖਣ ਮੈਂ ਵਾਲੇ ਘਰੇ ਪਹੁੰਚ ਜਿਹੜਾ।
ਨਹੀਂ, ਨੰਬਰ ਦਾ ਤਾਂ ਕੋਈ ਚੱਕਰ ਨਹੀਂ ਗਾ, ਲੱਗ ਹੀ ਜਾਣਾ।
ਠੀਕ ਹੈ ਵੀਰੇ। ਅੱਛਾ ਮਨਰਾਜ ਬਾਈ, ਜਿਹੜੀ ਆਪਾਂ ਮੈਂ ਵੇਚਣੀ ਆ, ਇਹ ਕਿੰਨਵਾਂ ਸੂਆ ਹੁੰਦੀ ਹੈ?
ਇਹ ਤੀਜਾ ਸੂੰਦੀ ਹੈ ਵੀਰੇ।
ਤੀਜਾ ਸੂਆ ਇਹਨੇ ਸੂਣਾ।
ਹਾਂਜੀ।
ਕਿੰਨੇ ਦਿਨ ਪਏ ਆ ਵੀਰੇ ਇਹਦੇ?
ਇਹ ਦਸ ਕੁ ਦਿਨ ਰਹਿੰਦੇ ਆ।
ਦਸ ਦਿਨ ਰਹਿੰਦੇ ਆ।
ਹੂੰ।
ਦੁੱਧ ਕਿੰਨਾ ਕੁ ਆਪਾਂ ਚੋ ਲੈਂਦੇ ਰਹੇ ਵੀਰੇ?
ਦੁੱਧ ਯਾਰ ਸੋਲਾਂ ਸਤਾਰਾਂ ਕਿੱਲੋ ਦੁੱਧ ਵਧੀਆ ਜੀ ਖੁੱਲ੍ਹਾ।
ਖੁੱਲਾ ਡੁੱਲਾ ਦੁੱਧ ਹੈ।
ਹਾਂ,
ਅੱਛਾ ਵੀਰੇ, ਕਿਹੜੇ ਸੀਮਨ ਦੀ ਇਹ ਆਪ?
ਅੱਰਜੂਨ ਕੁੰਗੜ ਦੀ ਆ।
ਆਪ ਅੱਰਜੂਨ ਕੁੰਗੜ ਦੀ। ਅੱਗੇ ਕਿਹੜਾ ਲੱਗਾ ਵੀਰੇ ਇਹਨੂੰ?
ਇਹਦੇ ਤਰਤਾਲੀ ਚੁਰੰਜਾ ਜੀ।
ਤਰਤਾਲੀ ਚੁਰੰਜਾ ਦਾ ਇਹਨੂੰ ਲੱਗਾ ਹੋਇਆ, ਆਪ ਇਹ ਅੱਰਜੂਨ ਕੁੰਗੜ ਦੀ ਹੈ ਹਨਾ।
ਹਾਂ।
ਅੱਛਾ ਵੀਰੇ, ਫਿਰ ਦੁੱਧ ਲੈਣ ਵਾਲੀਆਂ ਦੋਵੇਂ, ਜਿਹੜਾ ਬੱਚਾ ਪੈਦਾ ਹੋਊਗਾ ਪ੍ਰਮਾਤਮਾ ਵੱਲੋਂ ਵੀ ਟੌਪ ਹੀ ਹੋਊਗਾ ਹਨਾ।
ਨਹੀਂ ਨਹੀਂ, ਪੂਰਾ ਉਹ ਪਰਲੀ ਇਹਦੀ ਝੋਟੀ ਆ ਪਹਿਲੇ ਸੂਏ ਦੀ, ਇਹ ਹੁਣ ਤੀਜਾ ਸੂਆ ਸੂੰਦੀ ਆ।
ਉਹ ਪਰਲੀ ਕੱਟੀ ਜਿਹੜੀ, ਉਹ ਕਿਹੜੇ ਦੀ ਆ ਗਈ ਵੀਰੇ?
ਉਹ ਕੋਹੀਨੂਰ ਦੀ।
ਕੋਹੇ ਨੂਰ ਦੀ, ਲక్ష్ਮੀ ਡੇਅਰੀ ਫਾਰਮ ਵਾਲੇ ਦੀ।
ਹਾਂ, ਲక్ష్ਮੀ ਡੇਅਰੀ ਫਾਰਮ ਵਾਲੇ ਦੀ।
ਕੀ ਬਾਤ ਹੈ ਵੀਰੇ, ਬਹੁਤ ਸੋਹਣੀ ਤਿਆਰ ਹੋਈ ਕਰਮ ਵਾਲੀ ਹਨਾ।
ਹੂੰ।
ਤੇ ਇਹ ਵੀਰੇ ਫਿਰ ਹੁਣ ਵੇਚਣੀ ਆ ਮੈਂ ਹਨਾ, ਕੋਈ ਘਰੇ ਰੱਖਣ ਵਾਲਾ ਭਰਾ ਨੂੰ ਦੇ ਦਈਏ, ਯਾਦ ਕਰੂਗਾ ਬਈ।
ਹਾਂਜੀ, ਪੂਰਾ ਬਈ ਵਧੀਆ। ਹਾਂ, ਇਹਦੀ ਮਾਂ ਵੀ ਉਹ ਦੂਜੇ ਜੋਗਰਾਜ ਦੀ ਸੀਗੀ, ਉਹ ਵੀ ਘਰ ਦੀ ਸੀਗੀ, ਇਹ ਵੀ ਘਰ ਦੀ।
ਓਕੇ, ਦੁੱਧ ਲੈਣ ਹੋਵੇ ਬਈ ਉਹਦੀ ਮਾਂ ਜੋਗਰਾਜ ਦੀ ਹੈ। ਇਹ ਫਿਰ ਹੁਣ ਵੇਚਣੀ ਆਪਾਂ ਹਨਾ ਬਈ, ਤੇ ਇਹਦਾ ਕੋਈ ਆਪਾਂ ਰੇਟ ਵਗੈਰਾ ਕੀ ਤੈਅ ਕੀਤਾ?
ਹਾਂਜੀ ਹਾਂਜੀ। ਰੇਟ ਤਾਂ ਫੋਨ 'ਤੇ ਹੀ ਕਰ ਲਾਂਗੇ ਫਿਰ ਮੁੜ।
ਫੋਨ ਤੇ ਕਰ ਲਾਂਗੇ ਹੈਂ।
ਹਾਂ,
ਮੰਨ ਲਾ ਮੁੱਲ ਆਪਾਂ ਫੋਨ ਦੇ ਉੱਤੇ ਤੋਰੀਏ ਵੀਰੇ, ਮਾੜਾ ਕੱਢੀਏ ਬਾਹਰ ਨੂੰ, ਤੋਰੀ ਵੀਰੇ ਮਾੜਾ ਖੋਲੀ ਭਰਾ ਬਣ ਕੇ ਇਹਨੂੰ।
ਤੋਰ ਦਿੰਦੇ।
ਲੈ ਵੀ ਮਿੱਤਰੋ, ਆਪ ਹੈਗੀ ਆ ਅੱਰਜੂਨ ਕੁੰਗੜ ਦੀ, ਅੱਗੇ ਗੱਭਣ ਹੈਗੀ ਆ ਕਰਮਾਂ ਵਾਲੀ। ਇਹ ਕਿੰਨੇ ਤਰਤਾਲੀ ਚੁਰੰਜਾ ਤੋਂ ਹੈ?
ਹਾਂਜੀ, ਤਰਤਾਲੀ ਚੁਰੰਜਾ ਤੋਂ।
ਤਰਤਾਲੀ ਚੁਰੰਜਾ ਤੋਂ ਆਪ ਗੱਭਣ ਹੈਗੀ, ਤਰਤਾਲੀ ਚੁਰੰਜਾ ਤੋਂ ਮਿੱਤਰੋ। ਠੀਕ ਹੈ ਬਾਈ। ਅੱਛਾ ਵੀਰੇ, ਹੁਣ ਰੇਟ ਫੋਨ ਦੇ ਉੱਤੇ ਆ, ਦੁੱਧ ਪੰਦਰਾਂ ਸੋਲਾਂ ਕਿਲੋ ਆਪਾਂ ਦੱਸਤਾ ਚੋਂਦੇ ਰਹੇ ਜਿਹੜਾ ਹਨਾ, ਸੋਲਾਂ ਸਤਾਰਾਂ ਕਿਲੋ।
ਨਹੀਂ, ਸੋਲਾਂ ਸਤਾਰਾਂ ਬਾਈ ਖੁੱਲ੍ਹਾ ਦੁੱਧ।
ਠੀਕ ਹੈ ਬਾਈ, ਓਕੇ ਬਾਈ।
ਹਾਂ, ਵਧੀਆ।
ਤੇ ਨੰਬਰ ਕਿਹੜੇ ਤੇ ਗੱਲ ਕਰੀਏ ਬਾਈ?
ਨੰਬਰ
ਹੈਂ,
ਨੰਬਰ ਦੇ ਦੇ।
ਹਾਂ, ਦੇ ਦੇ ਨੰਬਰ, ਦੇ ਦੇ ਮਾੜਾ ਦੱਸ।
ਸਕਰੀਨ ਤੇ ਲੈ।
ਲੈ ਵੀ ਮਿੱਤਰੋ, ਤੁਰਦੀ ਵੇਖੋ ਕਿਰਾਂ ਦੀ। ਹਾਂ ਬਈ, ਨੰਬਰ ਨੋਟ ਕਰ ਲਓ, ਅਠਾਨਵੇਂ ਸੱਤ ਸੌ ਬਹੱਤਰ ਬਾਰਾਂ ਅੱਠ ਸੌ ਚੁਰਾਸੀ, ਅਠਾਨਵੇਂ ਸੱਤ ਸੌ ਬਹੱਤਰ ਬਾਰਾਂ ਅੱਠ ਸੌ ਚੁਰਾਸੀ ਬਾਈ ਦਾ ਨੰਬਰ ਆ ਮਿੱਤਰੋ। ਨਾਮ ਬਾਈ ਦਾ ਜਿਹੜਾ ਹੈਗਾ ਮਨਰਾਜ, ਜਿਹੜੇ ਵੀਰ ਦੇ ਕੋਲੇ ਮੈਂ ਖੜੀ ਉਹ ਬਾਈ ਦਾ ਨਾਮ ਹੈਗਾ ਬੋਰਡ, ਹਨਾ ਬਾਈ?
ਬੋਰਡ ਸਿੰਘ। ਹਾਂਜੀ।
ਤੇ ਬਾਕੀ ਗੱਲਬਾਤ ਤੁਸੀਂ ਕਰੋ। ਹੁਣ ਇੱਕ ਵਾਰੀ ਲੇਵੇ ਤੇ ਆ ਜਾਓ ਬਾਈ ਦੀਪ ਸਿੰਘ, ਹੁਣ ਕੱਲਾ ਕੱਲਾ ਅੰਗ ਵਿਖਾ ਦਈਏ ਆਪਾਂ ਮੈਂ ਦਾ। ਆਹ ਲੇਵਾ ਵੇਖ ਲਓ ਮਿੱਤਰੋ ਕਿਰਾਂ ਦੀ ਮੈਂ ਦਾ ਤੁਸੀਂ। ਹਾਂ, ਹੁਣ ਥਣਾਂ ਤੇ ਆ ਜਾਓ, ਥਣ ਵੇਖੋ ਕਿੱਡਾ ਸੋਹਣਾ ਮੁੱਠੀ ਵਾਲਾ, ਐਨ ਓਕੇ ਦੀ ਰਿਪੋਰਟ। ਮਾੜਾ ਜਿਹਾ ਉੱਨੀ ਇੱਕੀ ਪਾਸਾ ਹੈਗਾ ਦੀਪ, ਹੈਗਾ ਹਨਾ, ਉੱਨੀ ਇੱਕੀ ਹੈਗਾ ਪਾਸਾ ਬਈ।
ਨਹੀਂ, ਉਹ ਤਾਂ ਦੇਣ ਤੋਂ ਕੱਚੀ ਕਰਕੇ ਥੋੜਾ ਬਹੁਤਾ ਪੈ ਜਾਂਦਾ।
ਤੇ ਹੂੰ ਉੱਨੀ ਇੱਕੀ ਹੋ ਜਾਂਦਾ। ਪੁੜਾ ਪੜਾ ਚੰਗਾ ਮੈਂ ਦਾ, ਮੂੰਹ ਸਿਖਾ ਦੇ ਮੂੰਹ ਦੀਪ ਸਿੰਘ ਬਹੁਤ ਸੋਹਣਾ।
ਹੂੰ।
ਬਾਕੀ ਸਾਰੀ ਮੈਂ ਚੰਗੀ, ਕਿਉਂਕਿ ਬਾਈ ਦੋ ਰੱਸੇ ਇਸ ਕਰਕੇ ਪਾਈ, ਕਿਤੇ ਇਹ ਨਾ ਵਹਿਮ ਕਰ ਜਿਆ ਜੇ ਵੀ ਰੱਸੇ ਦੋ ਕਾਹਤੋਂ ਪਾਏ ਆ। ਕਈ ਭਰਾ ਹੁੰਦੇ ਆ ਵਹਿਮੀ, ਮੈਂ ਦੱਸ ਦੇਵਾਂ ਵੀ ਇਹ ਬਾਈ ਹੁਣੀ ਇੱਕ ਵਾਰੀ ਬੰਨ ਕੇ ਫਿਰ ਆਪ ਬਾਈ ਦਾ ਜਿਹੜੇ ਲੈਣ ਹੋਰ ਆ ਉੱਧਰ ਚਲਾ ਜਾਂਦਾ, ਫਿਰ ਇਹਨਾਂ ਨੂੰ ਸ਼ਾਮ ਨੂੰ ਹੀ ਆ ਕੇ ਦੇਖਣਾ ਦੇਖਣਾ ਹੁੰਦਾ, ਇਸ ਕਰਕੇ ਫਿਰ ਮਜ਼ਬੂਤੀ ਨਾਲ ਬੰਨੀਆਂ ਹੁੰਦੀਆਂ।
ਉਹ ਨਾ ਵੱਡੇ ਬਾਈ।
ਤੇ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ, ਪਿੰਡ ਰੋਡੇ ਆ, ਜ਼ਿਲ੍ਹਾ ਮੋਗਾ।